ਤੇ ਤੂੰ ਬਹੁਤ ਵੱਡੀ ਬਹਾਦਰ ਹੈ ਧੀ ਹੈ। ਤੂੰ ਇੱਕ ਧੀ ਵੀ ਹੈ, ਤੂੰ ਇੱਕ ਭੈਣ ਵੀ ਹੈ ਤੇ ਤੂੰ ਇੱਕ ਮਾਂ ਵੀ ਹੈ। ਮਾਂ ਤੂੰ ਆ ਦੇਖ, ਹੁਣ ਇਹ ਮਾਂ ਸਮਝ ਕੇ ਤੇਰੇ ਨਾਲ ਪਿਆ ਨਿੰਮੇ ਪੁੱਤ। ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਇਹ ਬਾਬਾ ਜੀ ਆਏ ਆ ਰੇਹੜੀ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਇਹ ਕੌਣ ਬਲੇ ਦੱਸੋ ਬੱਚੇ ਕਿਹਦੇ ਬੱਚੇ ਆ?
ਆਪਣੀਆਂ ਪੋਤੀਆਂ।
ਹੈ ਪੋਤੀਆਂ ਵਾ। ਅੱਛਾ, ਇਹ ਫਿਰ ਤੁਹਾਡੇ ਨਾਲ ਆਉਂਦੀਆਂ ਵਾ?
ਹਾਂਜੀ।
ਤੇ ਇਹਨਾਂ ਦੀ ਮਾਂ ਵਗੈਰਾ?
ਹਾਂਜੀ ਹਾਂਜੀ।
ਮਾਂ ਮਤਲਬ ਹੈ ਨੀ ਗੀ?
ਹਾਂਜੀ।
ਮੰਮਾ ਨਹੀਂ ਹੈ ਕਿਧਰ ਪੁੱਤ? ਵਾਹਿਗੁਰੂ। ਇਹ ਸਾਰੇ ਬੱਚੇ ਆਉਂਦੇ ਆ?
ਹਾਂਜੀ।
ਤੁਸੀਂ ਵੱਡੇ ਹੋ?
ਹਾਂਜੀ।
ਤੇ ਆਹ ਤੇ ਮੁੰਡਾ?
ਇਹ ਮੁੰਡਾ ਹੈ।
ਤੇ ਹੁਣ ਤੁਸੀਂ ਪਾਲਦੇ ਹੋ?
ਮੈਂ।
ਤੇ ਤੁਸੀਂ ਕਿਉਂ ਲਿਆਣੀ ਹੈ ਰੇਹੜੀ, ਕਾਰਨ ਦੱਸੋ।
ਮੈਂ ਜੀ ਕੋਈ ਸਬਜ਼ੀ ਸੁਬਜ਼ੀ ਜਾਂ ਕੋਈ ਚਾਹ ਚੂਹ।
ਕੰਮ ਤੋਂ ਨੌਂ ਵਜੇ ਆਉਂਦੇ, ਇਸ ਕਰਕੇ ਫਿਰ।
ਤੇ ਰਾਤੇ ਨੂੰ ਬਾਬਾ ਜੀ ਫਿਰ ਰਾਤੀ।
ਅੱਛਾ, ਰਾਤ ਨੂੰ ਕਿਤੇ ਲੱਗੇ ਕੰਮ ਤੇ ਲੱਗੇ ਹੋ?
ਦਾ ਕੰਮ ਤੇ ਲੱਗਾ ਹਾਂ।
ਕਿਹੜੇ ਕੰਮ ਤੇ ਲੱਗੇ ਹੋ?
ਉੱਥੇ ਬਾਬੇ ਦੇ ਦਰਬਾਰ ਦੇ ਲਾਗੇ ਦੁਕਾਨ ਆ।
ਅੱਛਾ।
ਤੇ ਉੱਥੇ ਦੁਕਾਨ ਤੇ ਉਹ ਆ ਪਹਾੜੀਆ ਬੰਦਾ।
ਹਾਂ।
ਤੇ ਉਹ ਸਰਦਾ ਜੀ ਟਾਈਮ ਨਹੀਂ ਚੱਲੇ ਤੇ।
ਲੇਟ ਛੱਡਦਾ ਵਾ?
ਹਾਂਜੀ।
ਤੇ ਤੁਸੀਂ ਇਕੱਲੇ ਘਰ ਹੁੰਦੇ ਹੋ?
ਹਾਂਜੀ, ਰਾਤੇ ਵੀ ਹੁਣ ਸੁੱਤੇ ਸੀ ਜਦੋਂ ਮੈਂ ਕਿਹਾ।
ਤੇ ਇਹਦਾ ਪਿਓ ਕਿੱਥੇ ਹੈ? ਤੁਹਾਡਾ ਪਾਪਾ ਕਿੱਥੇ ਹੈ ਪਤਾ?
ਉਹ ਬਾਹਰੇ ਰਹਿੰਦੇ, ਉਹ ਸ਼ਰਾਬ ਪੀਂਦੇ ਨੇ।
ਸ਼ਰਾਬ ਪੀਂਦੇ ਆ?
ਹਾਂਜੀ।
ਤੇ ਤੁਹਾਨੂੰ ਪਾਲਦਾ ਤੁਹਾਡਾ ਦਾਦਾ ਪਾਲਦਾ ਵਾ?
ਹਾਂਜੀ।
ਵਾਹਿਗੁਰੂ। ਤੇ ਤੂੰ ਸਿਆਣੀ ਕੁੜੀ ਹੈ ਧੀ, ਕਿੰਨੀ ਕਿੰਨੀ ਉਮਰ ਪੁੱਤ ਤੇਰੀ?
ਬਾਰਾਂ ਸਾਲ।
ਬਾਰਾਂ ਸਾਲ। ਤੇ ਤੂੰ ਪਾਲਦੀ ਇਹਨੂੰ?
ਹਾਂਜੀ।
ਆਹ ਭਰਾ ਤੇਰਾ ਛੋਟਾ?
ਹਾਂਜੀ।
ਇਹ ਕਿੰਨੇ ਸਾਲ ਦਾ?
ਇਹ ਚੌਂ ਸਾਲ।
ਇਹ ਚੌਦਾਂ ਪੰਜਾਂ ਦੇ ਪੈਰ ਖਾ।
ਚਾਰ ਸਾਲ ਦਾ।
ਹਾਂਜੀ।
ਤੇ ਤੂੰ ਪਾਲਦੀ ਹੈ?
ਇਹਨੇ ਵੇਖਿਆ ਤੁਹਾਨੂੰ ਮੈਂ ਹਾਂਜੀ।
ਵਾਹਿਗੁਰੂ। ਮੈਂ ਨਾ ਸੁਣਿਆ ਸੀ ਕਿ ਮਜਬੂਰੀਆਂ ਧੀਆਂ ਨੂੰ ਵੱਡੀਆਂ ਬਣਾ ਬਣਾ ਦਿੰਦੀਆਂ।
ਹਾਂਜੀ।
ਤੇ ਅੱਜ ਵੇਖ ਵੀ ਲਿਆ ਕਿ ਇੱਕ ਧੀ ਮਾਂ ਬਣੀ ਪਈ ਹੈ।
ਹਾਂਜੀ ਹਾਂਜੀ।
ਤੇ ਆ ਤੇਰੀਆਂ ਭੈਣਾਂ ਵਾ?
ਹਾਂਜੀ।
ਇਹਦੀ ਕਿੰਨੀ ਉਮਰ ਆ?
ਇਹਦੀ ਵੀ ਪ- ਅਹ ਸੱਤ ਸਾਲ ਹੈਗੀ ਹੈ।
ਸੱਤ ਸਾਲ।
ਹਾਂਜੀ।
ਸਕੂਲ ਜਾਂਦੇ ਪੁੱਤ?
ਮੇਰਾ ਮੇਰਾ ਬਾਬਾ ਜੀ ਸਾਨ ਪੈਰ ਦਾ ਜ਼ਰੂਰੀ।
ਅੱਛਾ, ਤੇ ਤੁਸੀਂ ਬਾਬਾ ਜੀ ਪਾਲਦੇ ਹੋ?
ਹਾਂਜੀ।
ਉੱਥੇ ਉੱਥੋਂ ਕਿੰਨੇ ਪੈਸੇ ਮਿਲ- ਮਿਲਦੇ ਆ ਦੁਕਾਨ ਤੋਂ?
ਦੋ ਸੌ।
ਦੋ ਸੌ ਰੁਪਏ ਰੋਜ਼ ਦਾ?
ਹਾਂਜੀ।
ਸਾਰਾ ਦਿਨ ਉੱਥੇ ਹੀ ਰਹਿਣਾ ਨੌਂ ਵਜੇ ਤੱਕ ਰਾਤੀ?
ਜੋ ਅੱਠ ਵਜੇ ਤੋਂ ਆਉਣਾ ਵਾ।
ਹਾਂ, ਤੇ ਰਾਤੀ ਨੌਂ ਵਜੇ ਤੱਕ।
ਉਹ ਤਾਂ ਸ- ਕੰਮ ਮੈਂ ਬਾਬਾ ਜੀ ਸਾਰੇ
ਤੇ ਤੁਸੀਂ ਮਤਲਬ ਚਾਹੁੰਦੇ ਹੋ ਕਿ ਮੈਂ ਆਪਣੇ ਪਿੰਡ ਹੀ ਕੰਮ ਕਰਾਂ, ਆਪਣੀਆਂ ਧੀਆਂ ਦੇ ਕੋਲ ਕਰਾਵਾਂ, ਧੀ ਜਵਾਨ ਹੁੰਦੀ ਪਈ ਹੈ, ਤਾਂ ਕਰਕੇ ਆਏ ਹੋ ਤੁਸੀਂ?
ਹਾਂਜੀ। ਹਾਂਜੀ।
ਸਬਜ਼ੀ ਵੇਚ ਲਓਗੇ ਤੁਸੀਂ ਪੁੱਤ ਨਾਲ?
ਨਾਲ ਵੇਚ ਲੈਣਗੇ।
ਹਾਂ।
ਬਾਬਾ ਜੀ ਹੋਊਗਾ, ਮੈਂ ਸਾਰੇ ਕੰਮ ਕਰ ਲੈਣਾ ਨਿੱਕੇ ਨਿੱਕੇ ਸਾਰੇ ਕਰ ਲੈਣੇ।
ਅੱਛਾ।
ਤੇ ਤੁਹਾਡਾ ਤੁਹਾਨੂੰ।
ਨਹੀਂ, ਧੰਨਵਾਦ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਕਰਨਾ। ਮੁੰਡੇ ਤਾਂ ਧੀਆਂ ਤੇ ਤਰਸ ਆਉਂਦਿਆ। ਇਹ ਬਾਰਾਂ ਸਾਲ ਦੀ ਬੱਚੀ ਆ, ਉਹ ਆਪਣੀ ਮਾਂ ਮਾਂ ਸਮਝਦਾ ਪਿਆ।
ਹਾਂਜੀ।
ਇਹ ਤੈਨੂੰ ਮਾਂ ਹੀ ਮਾਂ ਹੀ ਸਮਝਣ ਦਿਆ।
ਤੇ ਬਾਬਾ ਜੀ ਗੱਲ ਹੋਰ ਕਿਸੇ ਨੇ ਨਾ ਮਾਮੀਆਂ ਨਾ ਮਾਮੇ।
ਹਨਾ? ਕੋਈ ਨਹੀਂ, ਕੋਈ ਨਹੀਂ ਆਂਦਾ।
ਕੋਈ ਨਹੀਂ ਪਿਆ।
ਕੋਈ ਨਹੀਂ, ਕੋਈ ਨਹੀਂ ਵੜਦਾ। ਚਲੋ ਕੋਈ ਗੱਲ ਨਹੀਂ ਬਾਬਾ ਜੀ, ਜਿਹਦਾ ਕੋਈ ਨਹੀਂ ਉਹਦਾ ਧੰਨ ਗੁਰੂ ਰਾਮਦਾਸ ਪਾਤਸ਼ਾਹ, ਠੀਕ ਹੈ ਨਾ?
ਹਾਂ।
ਪਰ ਪੁੱਤ ਤੂੰ ਬਹੁਤ ਵੱਡੀ ਬਹਾਦਰ ਹੈ ਧੀ ਹੈ। ਤੂੰ ਇੱਕ ਧੀ ਵੀ ਹੈ, ਤੂੰ ਇੱਕ ਭੈਣ ਵੀ ਹੈ ਤੇ ਤੂੰ ਇੱਕ ਮਾਂ ਵੀ ਹੈ। ਮਾਂ ਤੂੰ ਆ ਦੇਖ, ਹੁਣ ਇਹ ਮਾਂ ਸਮਝ ਕੇ ਤੇਰੇ ਨਾਲ ਪਿਆ ਨਿੰਮੇ ਪੁੱਤ। ਇਹ ਤੇਰੀਆਂ ਭੈਣਾਂ ਵਾ ਹਨਾ, ਪਰ ਤੂੰ ਇਹਨਾਂ ਦੀ ਵੀ ਮਾਂ ਹੈ।
ਤੈਨੂੰ ਤੈਨੂੰ ਸਮਝ ਆਏਗੀ ਤੂੰ ਕਿੱਡਾ ਵੱਡਾ ਕੰਮ ਕਰਦੀ ਪਈ ਹੈ। ਮਹਾਰਾਜ ਨੇ ਤੈਨੂੰ ਬਹੁਤ ਦੇਣਾ ਪੁੱਤ, ਵੇਖੀ ਤੂੰ ਜਿਹੜਾ ਇੱਕ ਅਹ, ਆਪਣੇ ਭਰਾ ਨੂੰ ਹਨਾ ਇੱਕ ਪੁੱਤਾਂ ਵਾਂਗੂ ਪਾਲਦੀ ਪਈ ਹੈ। ਉਮਰ ਤੇਰੀ ਬਾਰਾਂ ਸਾਲ ਹੈ ਤੇ ਕੰਮ ਦੇਖ ਤੂੰ ਕਿੱਡਾ ਵੱਡਾ ਕਰਨ ਦੀ ਹੈ। ਮੈਨੂੰ ਇੰਨਾ ਮੈਨੂੰ ਪਤਾ ਗੁਰੂ ਰਾਮਦਾਸ ਪਾਤਸ਼ਾਹ ਨੇ ਤੈਨੂੰ ਬਹੁਤ ਦੇਣਾ ਪੁੱਤ, ਜਿਹੜੀ ਤੂੰ ਸੇਵਾ ਕਰਦੀ ਪਈ। ਬਾਕੀ ਕ- ਕਰਮ ਆਪੋ ਆਪਣੇ। ਬਾਬਾ ਜੀ, ਕੋਈ ਗੱਲ ਨਹੀਂ, ਮੈਂ ਇਹਨਾਂ ਧੀਆਂ ਦੇ ਲਈ, ਠੀਕ ਹੈ, ਮੈਂ ਤੁਹਾਨੂੰ ਰੇਹੜੀ ਲਿਆ ਦਿੰਦਾ ਕੱਲ ਨੂੰ ਤੇ ਨਾਲ ਸਬਜ਼ੀ ਪਾ ਕੇ ਦੇਣਾ ਵਾ।
ਹਾਂਜੀ।
ਬਸ ਬੇਨਤੀ ਇਹ ਕਿ ਜੇ ਇਹ ਧੀ ਮਾਂ ਬਣ ਕੇ ਆਪ- ਨਾਲ ਖੜੀ ਹੈ ਨਾ, ਤੁਸੀਂ ਇਹਨੂੰ ਨਾ ਜਿਹੜੀ ਪੜ੍ਹਾਈ ਜ਼ਰੂਰ ਕਰਵਾਇਓ, ਪੜ੍ਹਾਈ ਨਾ ਛਡਾਇਓ ਇਸ ਧੀ ਦੀ, ਕਿਉਂਕਿ ਮਜਬੂਰੀਆਂ ਵੱਸ ਹੋ ਕੇ ਨਾ ਧੀ ਦੀ ਪੜ੍ਹਾਈ ਮੈਨੂੰ ਲੱਗਦਾ ਛੁੱਟ ਜਾਣੀ ਹੈ।
ਹਾਂਜੀ। ਹਾਂਜੀ। ਮੈਂ ਬਾਬਾ ਜੀ ਨਹੀਂ ਮੈਂ ਹਾਂਜੀ ਹਾਂਜੀ
ਛੁੱਟਣ ਨਾ ਦਿਓ, ਪੜ੍ਹਾਈ ਨਾ ਛੁੱਟਣ ਦਿਓ, ਕਿਉਂਕਿ ਉਹਨੇ ਇੱਕ ਮਾਂ ਬਣ ਕੇ ਇਹਨਾਂ ਨੂੰ ਪਾਲਣ ਦੀ ਹੈ।
ਹਾਂਜੀ।
ਰੋਟੀ ਤੂੰ ਹੀ ਬਣਾ- ਬਣਾਉਂਦੀ ਹੈ ਪੁੱਤ? ਰੋਟੀ ਕਰ ਤੂੰ ਆਪ ਹੀ ਕਰਦੀ ਬਾਰਾਂ ਸਾਲ ਦੀ। ਵਾਹਿਗੁਰੂ, ਕੋਈ ਗੱਲ ਨਹੀਂ ਪਾਪਾ ਜੀ, ਤੁਹਾਨੂੰ ਕੱਲ ਨੂੰ ਮੈਂ ਨਾ ਰੇਹੜੀ ਦੇ ਦੇਣਾ, ਸਬਜ਼ੀ ਪਾ ਕੇ ਦੇਣਾ।
ਹਾਂਜੀ। ਠੀਕ।
ਤੁਸੀਂ ਆਪਣੇ ਪਿੰਡ ਦੇ ਬਾਹਰ ਤੁਸੀਂ ਰੇਹੜੀ ਲਾਓ ਤੇ ਨਾਲੇ ਇਹਨਾਂ ਧੀਆਂ ਦਾ ਖਿਆਲ ਰੱਖੋ, ਠੀਕ ਹੈ?
ਹਾਂਜੀ। ਹਾਂਜੀ।
ਮੈਨੂੰ ਦੋ ਦਿਨ ਦਾ ਟਾਈਮ ਦੇ ਦਿਓ।
ਇਸੇ ਇਸੇ ਕਰਕੇ ਬਾਬਾ ਜੀ ਮੈਂ ਕਹਿੰਦਾ ਮੈਂ ਆਪਣੇ ਧੀਆਂ ਕੋਲ ਟਾਈਮ ਨਾਲ ਚੱਲ ਜੂ ਤੇ ਆਪਣੀ ਦੇਖ ਭਾਲ ਹੁਣ ਰਾਤੀ ਜਦੋਂ ਮੈਂ ਜਾਂਦਾ ਨਾ, ਇਹਨਾਂ ਜਾਂਦੀਆਂ ਮੈਂ ਸੌਂਦਾ ਜੇ ਫਿਰ ਉੱਠਦੀਆਂ ਨਹੀਂ।
ਹਾਂ। ਹਾਂ, ਧੀਆਂ ਕੋਲ ਧੀਆਂ ਕੋਲ ਟਾਈਮ ਨਾਲ ਚੱਲ ਜੂਗੀ ਤੇ ਨਾਲ। ਹਾਂ, ਅੱਛਾ, ਸੁੱਤੀਆਂ ਹੁੰਦੀਆਂ, ਇਕੱਲੀਆਂ ਹੁੰਦੀਆਂ ਘਰੇ।
ਹਾਂਜੀ, ਸੁੱਤੀਆਂ ਨੀ।
ਨਹੀਂ ਬਤ ਬਾਬਾ ਜੀ, ਤੁਸੀਂ ਟਾਈਮ ਨਾਲ ਘਰ ਜਾਣਾ, ਠੀਕ ਹੈ? ਆਪਣੇ ਪਿੰਡ ਦੇ ਬਾਹਰ ਹੀ ਕੰਮ ਕਰੋ, ਨਾਲੇ ਧੀਆਂ ਦਾ ਖਿਆਲ ਰੱਖੋ, ਮਾਹੌਲ ਸਹੀ ਨਹੀਂ ਹੈਗਾ।
ਹਾਂਜੀ। ਹਾਂਜੀ। ਹਾਂਜੀ।
ਠੀਕ ਬਾਬਾ ਜੀ, ਇਹਨਾਂ ਧੀਆਂ ਦੇ ਲਈ ਮੈਂ ਜ਼ਰੂਰ ਤੁਹਾਡਾ ਮੈਂ ਕਰੂੰਗਾ। ਬਾਕੀ ਸ਼ੁਕਰਾਨਾ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਕਰਨਾ।
ਗੁਰੂ ਰਾਮ।
ਤੇ ਬਾਅਦ ਤੁਸੀਂ ਦੋਨਾਂ ਦਾ ਸਮਾਂ ਦੇ ਦਿਓ, ਮੈਂ ਇਹਨਾਂ ਧੀਆਂ ਦੇ ਲਈ ਇੱਕ ਰੇਹੜੀ ਦਾ ਇੰਤਜ਼ਾਮ ਕਰਕੇ ਸਬਜ਼ੀ ਪਾ ਕੇ ਤੁਹਾਨੂੰ ਦੇਣਾ, ਤਾਂ ਕਿ ਇਹ ਮੇਰੀਆਂ ਧੀਆਂ ਰੋਟੀ ਜੋਗਾ ਹੋ ਜਾਣ। ਆਪਣਾ ਧਿਆਨ ਰੱਖਿਓ, ਠੀਕ ਹੈ? ਦੋ ਦਿਨ ਦਾ ਟਾਈਮ ਦਿਓ, ਤੇਰੇ ਦਾਦੂ ਨੂੰ ਮੈਂ ਨਾ ਰੇਹੜੀ ਦੇ ਦੇਣਾ ਲੈ ਕੇ, ਠੀਕ ਹੈ ਪੁੱਤ?